ਇੰਦਰ ਆਇਆ ਪਹਿਲੀ ਵਾਰ ਵਿਆਹ ਤੋਂ।
ਓ ਬੱਲੇ ਮੰਮੀ, ਸਤਿ ਸ੍ਰੀ ਅਕਾਲ। ਨੀ ਪੇਕੇ ਪਿੰਡ ਹੋਣ ਸਿਫਤਾਂ, ਓ ਗੁੱਡੀ ਦਾ ਪਰੋਣਾ ਆਉਂਦਾ ਨੀ। ਕੱਲ ਦੂਲਾ ਸੈੱਟ ਆ ਜੱਟ ਦੇ।
ਦੇਖਣਾ ਕਿਸੇ ਨੇ?
ਹਾਂ ਦੇਖਣਾ, ਸਹੁਰੇ ਜਾਣਾ ਅੱਜ, ਸਾਰੀਆਂ ਦੇਖਣਗੇ।
ਸਾਲੀ ਨਹੀਂ ਕੋਈ।
ਰਹਿਣਾ ਕਹਿੰਦੀ ਜਾਣਾ ਨਹੀਂ ਕਹਿੰਦੀ।
ਹਾਂ ਉਹ ਰਹਿਣਾ ਹੀ ਜਾਂਦਾ ਹੁਣ, ਲੈ ਆਉਣਾ ਕੱਲ ਨੂੰ ਆਪਾਂ, ਅੱਜ ਜਾਇਆ ਉਹਨਾਂ ਨੂੰ। ਉਹਦਾ ਜੀ ਘਟੀ ਜਾਂਦਾ ਵੀ ਕਦੋਂ ਮੁੜ ਕੇ ਆਊ। ਉਹਦੇ ਉਹਦੇ ਲੈ ਦੇਖਦੀ ਆ ਮੁੜ ਮੁੜ।
ਹਮ, ਪਹਿਲੀ ਵਾਰ ਜਾਣਾ। ਇੰਦਰ ਛੇਤੀ ਕਰੋ।
ਹੂੰ ਕੋਈ ਗੱਲ ਨਹੀਂ, ਰਾਤ ਆਪਣੀ ਹੈ ਸਾਰੀ।
ਚਲੋ ਬਾਰਾਂ ਵੱਜ ਗਏ।
ਬਸ ਚੱਲਦੇ ਆਂ, ਦੋ ਬਟਨ ਰਹਿ ਗਏ।
ਬਾਰਾਂ ਨਹੀਂ ਸੱਚ, ਆ ਦੇ ਇੱਕ ਵੱਜ ਕੇ ਪੰਜ ਮਿੰਟ ਹੋ ਗਏ।
ਹਾਂ। ਕੋਈ ਗੱਲ ਨਹੀਂ, ਮੈਂ ਫਿਰ ਗੱਡੀ ਧੋ ਕੇ ਆਇਆ ਅੱਜ।
ਅੱਛਾ।
ਯੈਸ, ਆ ਬਾਹਾਂ ਥੱਲੇ ਰੱਖਾਂਗੇ ਤਾਂ ਚੱਲਣਾ।
ਹਾਂ ਸੋਹਣੀ ਡੀਸੈਂਟ ਜਿਹਾ ਲੱਗਦਾ ਬੰਦਾ।
ਉਹ ਕੀ ਹੁੰਦਾ?
ਪਤਾ ਨਹੀਂ, ਬੜਾ ਠੰਡੀ ਆ।
ਫਿਰ ਡੀਸੈਂਟ ਡੀਸੈਂਟ ਤਾਂ ਫਿਰ ਹੁੰਦੇ ਹੀ ਆ ਸੋਹਣੇ।
ਆਹ ਸ਼ਰਟ ਦੀ ਫਿਟਿੰਗ ਸੋਹਣੀ ਆਈ ਪੋਲੋ ਵਾਲੀ ਦੀ।
ਉਹ ਫੁੱਲ ਫੁੱਲ ਨਹੀਂ। ਤੂੰ ਨੀ ਮੈਨੂੰ ਫਿਰਦੀ ਆ ਥੱਲੇ ਲਾਉਣ ਨੂੰ, ਤੂੰ ਤੇ ਸ਼ਰਾਬ ਕਿਤੇ ਰਲੀ ਤਾਂ ਨਹੀਂ। ਕੱਲ ਦੂਲਾ ਸੈੱਟ ਆ ਜੱਟ ਦੇ।
ਦੇਖਣਾ ਕਿਸੇ ਨੇ?
ਹਾਂ ਦੇਖਣਾ, ਸਹੁਰੇ ਜਾਣਾ ਅੱਜ, ਸਾਰੀਆਂ ਦੇਖਣਗੇ।
ਸਾਲੀ ਨਹੀਂ ਕੋਈ।
ਤਾਂ ਹੀ ਤਾਂ ਕਹਿੰਦਾ ਤੂੰ ਮੇਰੇ ਨਾਲ ਮੱਚ ਕੜੀਆਂ ਕਰਦੀਆਂ, ਮੈਂ ਤੇਰੇ ਨਾਲ ਕਰਦਾ। ਰੌਲਾ ਤਾਂ ਆਹੀ ਸਾਲੀਆਂ ਹੈ ਨੀ। ਚੱਲ ਵਧੀਆ, ਨਹੀਂ ਤਾਂ ਜਦੋਂ ਵਿਆਹ ਹੁੰਦਾ ਕੋਈ ਨਾ ਕੋਈ ਉਹੀ ਗਾਣਾ ਚੱਲਦਾ, ਪੀ ਕੇ ਸ਼ਰਾਬ ਜੀਜਾ ਖਾਲੀ ਹੋਇਆ ਹੈ।
ਉਹ ਤਾਂ ਕਰਦੀ ਆ ਸਹਿਜ ਹੋਣੀ ਆ, ਸਹਿਜ ਤੇ ਰੋਵਲ ਹੋਣੀ ਆ, ਖੁਸ਼ੀ ਨੂਰ
ਆ ਉਹ ਸਹਿਜ ਹੋਣੀ ਹੈਗੀਆਂ। ਹਾਂ ਚੱਲ ਕੋਈ ਨਾ, ਹਾਂ, ਉਹ ਤਾਂ ਹੈਗੀਆਂ।
ਖੁਸ਼ ਹੋਣੀ। ਚੱਲੀਏ।
ਚਲੋ ਜੀ, ਚਲੋ ਚਲੋ ਆਪਾਂ ਆਪ ਹਾਂ ਕੋਰੀਅਰ ਕਰਦੇ ਆਂ, ਚੱਕ ਲੈ ਕੇ ਬੂਟ ਉੱਥੋਂ ਫੜ ਲੈਣੇ ਆਪਾਂ ਜਗਰਾਵਾਂ ਤੋਂ।
ਜੋ ਉਧਰ ਚੱਕ ਨਾ ਕੋਰੀਅਰ ਕਰ ਦੋਗੇ ਸਵੇਰੇ? ਤੇ ਸ਼ੂ ਉਹਦੇ ਸਾਰੇ ਪੇਅਰ ਆ ਗਏ।
ਸਾਰੇ ਪੇਅਰ ਆ ਗਏ ਚਾਰੇ। ਨੀ ਪੇਕੇ ਪਿੰਡ ਹੋਣ ਸਿਫਤਾਂ, ਹੋ ਗੁੱਡੀ ਦਾ ਪਰੋਣਾ ਆਉਂਦਾ ਨੀ।
ਚਲੋ ਚੱਲੀਏ।
ਆ ਦੱਸਿਓ ਵੀ ਕਮੈਂਟ ਕਰਕੇ ਕੌਣ ਸੋਹਣਾ ਬਦਲਾ ਦਾ।
ਬੜਾ ਪਖੰਡੀ। ਆਦੀ ਨਾ ਚੀਜ਼ਾਂ ਸੈੱਟ ਕਰਿਆ ਕਰੋ।
ਹਾਏ ਇਹੀ ਤਾਂ ਔਖਾ ਹੋਇਆ ਕਰਨਾ ਹੁਣ। ਮੈਂ ਇੱਕ ਗੱਲ ਆ ਵੀ ਜਦੋਂ
ਦੋ ਹਫ਼ਤੇ
ਹੈਂ ਚਾਰ ਦਿਨਾਂ ਨੂੰ ਲਿਆਉਣਾ ਇੱਥੇ, ਦੋ ਹਫ਼ਤੇ ਹੋਰ ਕੁਛ ਨਾਲੇ ਜਿਵੇਂ ਤੁਸੀਂ ਕਹੋ।
ਹੈਂਗਰ ਹੈਂਗਰ ਹੁੰਗਰ ਆ ਉੱਤੇ ਵਾਲਾ ਹੈਂਗਰ ਆ ਹਨਾ।
ਓਕੇ ਰੱਖ ਜਾ ਜਿਹੜਾ ਕੋ ਅੱਜ ਸਾਂਭ ਕੇ ਰੱਖਣਾ, ਬਾਅਦ ਚ ਤਾਂ ਖਲਾਰਾ ਹੀ ਪੈਣਾ।
ਉਹ ਦੋਹਾ ਫੜਾਇਓ।
ਕੀ ਫੜਾਇਓ ਯਾਰ?
ਦੋਹਾ
ਦੋਹਾ ਥੋੜਾ ਹੁੰਦਾ, ਇਹ ਟੋਟਾ ਹੁੰਦਾ ਉੱਤੇ ਲੈਣਾ ਐਵੇਂ ਦੋਹਾ ਜਾਂ ਚਾਦਰ ਹੁੰਦੀ ਹੈ। ਮੈਂ ਤਾਂ ਪਹਿਲੀ ਵਾਰੀ ਸੁਣਿਆ ਦੋਹਾ।
ਦੋਹਾ
ਦੋਹਾ ਕਤਰੋਂ ਤਾਂ ਨਹੀਂ ਆਇਆ ਤੁਹਾਡਾ ਕੋਈ? ਮਾਰਦਾ ਤੂੰ ਕਿਹੜਾ ਚੱਲ ਗਿਆ।
ਹੈਪੀ ਭੈਣੇ, ਦੇਖਿਓ ਭੈਣੇ ਪਹਿਲਾਂ।
ਹੈਪੀ ਭੈਣ ਨੂੰ ਸੁਧਾਰ ਛੱਡਣ ਪਹਿਲਾਂ ਪਠਾ ਗਾਣਾ ਦਮਦਮਾ ਸਾਹਿਬ।
ਨਹੀਂ ਪਹਿਲਾਂ ਪਹਿਲਾਂ ਬੱਸ਼ੀ
ਨਾ ਡੈਡੀ ਸੌਂ ਗਿਆ।
ਠੀਕ ਹੈ। ਹਾਂਜੀ ਹਾਂਜੀ।
ਆ ਤਾਂ ਜਾਣਾ ਇੱਥੇ ਹੁਣ ਚਾਰ ਦਿਨਾਂ ਨੂੰ।
ਆ ਚਾਹੁੰਦੇ ਮੈਨੂੰ ਆ ਗਿਆ ਵੀ ਆ ਵੀ ਪਾਈ ਕਾਈ।
ਹਾਂ, ਇਹ ਵੀ ਕੀ ਪਤਾ ਜੀ ਕੱਲ ਨੂੰ ਲਿਆਈਏ ਜਾ ਕੇ।
ਲੈ ਲੈ।
ਹਾਂ, ਆਹ ਧੂਈ ਦਾ ਰੱਖੀ
ਹਾਂ, ਇਹ ਵੀ।
ਭੈਣੇ ਲਫ ਹਾਂ,
ਖਿਆਲ, ਧੂਈ ਦਾ ਖਿਆਲ ਰੱਖੀ ਤੇ ਲਾ ਲਈ ਇਹਨੂੰ।
ਹਾਂ, ਟੂਈ ਦਾ
ਹੁਣ ਨਾਰੀਅਲ ਦਾ ਲਾਇਆ।
ਕੱਲ ਰਾਤ ਲਾਇਆ ਸੀ,
ਹੈਪੀ ਭੈਣੇ ਨੇ ਮਿਲਿਆ ਸੀ।
ਮੰਮੀ ਤੋਂ ਲਵਾ ਲਈ ਜਾ ਕੇ ਅੱਜ।
ਉਹ ਲਫਾਫੇ ਰਹਿ ਗਏ ਬਦਲਣ ਵਾਲੇ, ਬਦਲ ਦਿਓ।
ਕਿਹੜੇ ਲਫਾਫੇ?
ਉਹ ਭੈਣੇ ਵਿਚਾਰੀ ਤੋਂ ਬਦਲਦੀ ਬਦਲਦੀ ਰਹਿ ਗਈ।
ਕਿਹੜੇ?
ਜੋਂ ਵੀ ਨਹੀਂ ਬੀਜੇ।
ਬੀਜਣੇ ਆ ਕਹਿੰਦੇ, ਮੈਂ ਬੀਜੂੰਗੀ।
ਜੌਂ ਦਾ ਬੀਜ ਦਿੰਦੀ ਫਿਰ, ਜੌਂ ਬੀਜ ਜਾਂਦੀ।
ਮੰਮੀ ਵੀ ਇੱਧਰ ਚੱਲ ਗਈ।
ਚਲ
ਓਹੋ, ਚੱਲ ਇੰਦਰ ਆਪੇ ਬਦਲ ਦੂ ਕੱਲ ਨੂੰ ਆ ਕੇ ਲਫਾਫੇ।
ਕਿਹੜੇ?
ਹੈਂ, ਬੀਬੀ ਸ਼ਰਨਜੀਤ ਕੌਰ ਦੀਆਂ ਵੀ ਤਿਆਰੀਆਂ ਨੇ।
ਬਾਹਰਲੇ ਦਾ, ਅੰਦਰਲੇ ਦਾ ਤੇ ਅੰਦਰਲੀ ਅਲਮਾਰੀ ਚ।
ਉਹ ਜੇ ਸਵੇਰੇ ਆਊਗੀ, ਇਹ ਕੀ ਪਤਾ।
ਹਾਂ, ਜਾਂ ਮੈਂ ਭਾਬੀ ਨੂੰ ਸਮਝਾ ਦੂੰ।
ਆ ਕਿੱਧਰ ਨੂੰ ਪੀਪਾ ਲੈ ਚੱਲੀਏ ਸਾਡਾ?
ਸਾਲੀ ਨੂੰ ਸਾਡਾ ਨਹੀਂ, ਸੁਧਾਰੇ ਵਾਲਾ।
ਅੱਛਾ, ਸੰਧਾਰੇ ਵਾਲਾ ਪੀਪਾ।
ਭੈਣੇ ਕਿੱਥੇ?
ਮਾਲੀ ਖਰਾਵਾ ਚੀਜ਼ ਨਹੀਂ ਛੱਡਦੀ ਜਮਾਂ ਹੀ ਕੋਈ ਹੈ।
ਹਮ, ਨਾ ਅਸੀਂ ਛੱਡ ਗਏ, ਨਾ ਅਸੀਂ
ਤੇਰੇ ਵਰਗੀ ਹੋਈ ਆ।
ਨਾ ਤਾਂ ਅਸੀਂ ਆਪਦੀ ਛੱਡੀਏ,
ਦਈਏ।
ਹਾਂ
ਨਾ ਕਿਸੇ ਕੋਲ ਅਸੀਂ ਆਪਦੀ ਛੱਡੀਏ, ਨਾ ਅਗਲੇ ਦੀ।
ਹਾਂ, ਲੈ ਲੈ।
ਨਹੀਂ ਸੱਚ, ਨਾ ਆਪਦੀ ਛੱਡੀਏ, ਨਾ ਅਗਲੇ ਦੀ ਰੱਖੀਏ। ਮੈਂ ਕਿਹਾ ਨਾ ਆਪਦੀ ਛੱਡੀਏ, ਨਾ ਅਗਲੇ ਦੀ ਰੱਖੀਏ।
ਹਾਂ, ਚਲੋ ਆ ਜਾ ਕਰਾਂ ਹੁਣ, ਉਹੀ ਤਾਂ ਗੱਲ ਆ।
ਚਲੋ ਭੈਣੋ, ਬਹੁਤ ਟਾਈਮ ਹੋ ਗਿਆ, ਆ ਜਾਓ। ਜਿਵੇਂ ਹੈਪੀ ਭੈਣੇ ਨੂੰ ਮੈਂ ਕਿਹਾ ਭੈਣੇ ਡੱਬੀ, ਭੈਣੇ ਕਹਿੰਦੀ ਹਾਏ ਨਹੀਂ, ਦੋਨੇ ਨਾ ਸੱਸ ਭੁੱਖੜੋ।
ਪਿੰਡ ਜਾਣਾ ਕਿ ਰਹਿਣਾ ਇੱਥੇ?
ਰਹਿਣਾ ਨਹੀਂ ਜਾਣਾ।
ਰਹਿਣਾ।
ਰਹਿਣਾ ਕਹਿੰਦੀ, ਜਾਣਾ ਨਹੀਂ ਕਹਿੰਦੀ।
ਹਾਂ, ਉਹ ਰਹਿਣਾ ਹੀ ਜਾਂਦਾ ਹੁਣ, ਲਿਆਉਣਾ ਕੱਲ ਨੂੰ ਆਪਾਂ, ਅੱਜ ਜਾਇਆ ਹੁਣ ਨੂੰ।
ਮੰਮੀ ਦਾ ਨੀ ਜੀ ਲੱਗਣਾ।
ਚਲ ਠੀਕ ਆ ਮੰਮੀ, ਠੀਕ ਆ।
ਚੱਲ ਚੱਲ, ਬਸ ਜਾਓ, ਚਲੋ ਵਧੋ।
ਆ ਲੈ, ਆ ਲੈ, ਆ ਲੈ ਲੈ।
ਚੱਲ।
ਮੇਰੇ ਸਹੁਰੇ ਦੀ ਨਿਸ਼ਾਨੀ ਤਾਂ ਮੱਥੇ ਲੱਗਦੀ ਆ ਵੜਦੇ ਦੀ। ਕਿਉਂ
ਇਹਨੂੰ ਹੁਣ ਲੱਗਣਗੇ ਫਲ।
ਹਾਂ, ਹੁਣ ਲੱਗ-
ਹੁਣ ਆ ਗਈ ਨਾ ਤੂੰ, ਹੁਣ ਫਾੜੀ ਲੱਗਣੇ ਆ।
ਨਹੀਂ, ਪਹਿਲਾਂ ਪਿਛਲੀ ਵਾਰ ਦੇਖੇ ਸੀ ਕਿੰਨੇ ਉਹ ਮਿੱਠੇ ਸੀ,
ਉਹ ਆਹੋ, ਝੜ ਗਏ ਸੀਗੇ,
ਬਾਲੇ ਸੀ, ਉਹ ਝੜ ਗਏ।
ਬਹੁਤ ਮਿੱਠਾ ਸੀ ਉਹ ਫਲ।
ਹੁਣ ਲੱਗਣਗੇ ਇਹਨੂੰ। ਇਹਨੂੰ ਲਿਆ ਕੇ
ਹਮ, ਆਏ ਕੱਟੋ ਇਹਨੂੰ ਸਾਰੀ ਨੂੰ ਬੇਲ ਨੂੰ।
ਇੰਦਰ ਹੁਣ ਬਾੜੀ ਬਣਾ।
ਆ ਜਾ, ਆ ਜਾ, ਨਾਲ ਹੀ ਬਣਾਉਣੀ ਆ, ਤੂੰ ਮੋੜੀ ਆਉਣਾ ਦੋ ਦਿਨਾਂ ਨੂੰ। ਹਾਂ ਚਲੋ ਕਰਾਂ।
ਮੰਮੀ ਦਾ ਮੂੰਹ ਦੇਖਿਆ।
ਉਹ ਲਾਉਣੀ ਆ ਥੱਲੇ।
ਲਾ ਲੈ।
ਲੈ ਬਈ, ਉਹਦਾ ਜੀ ਘਟੀ ਜਾਂਦਾ ਵੀ ਕਦੋਂ ਮੁੜ ਕੇ ਆਊ। ਉਹਦੇ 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 ਲੈ, ਦੇਖਦੀ ਆ ਮੁੜ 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 ਦੇਖਦੀ ਆ, ਮੁੜ ਮੁੜ ਕੇ ਨਾ ਦੇਖ ਸੋਹਣੀ ਮੁੜ ਮੁੜ ਕੇ।
ਸਵੇਰੇ ਮੰਮੀ ਰੋਟੀ ਖਾਣ ਲੱਗੀ ਜਦੋਂ ਉਦੋਂ ਰੋਣ ਲੱਗ ਗਈ, ਕਹਿੰਦੀ ਮੇਰਾ ਦਿਲ ਐ ਕਰੀ ਜਾਂਦਾ।
ਹਾਂ, ਕਿਉਂ, ਕਿਵੇਂ ਆ ਇਹਨਾਂ ਦਾ ਫਿਰ ਸਵਾਦ ਆ ਨਾ?
ਬਹੁਤ ਟੇਸਟੀ, ਪਿਓਰ ਗੰਨਾ ਆ ਨਾ।
ਹਾਂ, ਬਹੁਤ ਸਵਾਦ ਹੁੰਦਾ ਗੰਨੇ ਵਾਲੇ ਯਾਰਾਂ ਦਾ ਹੈਲਦੀ ਪੈਗ। ਹੈਲਦੀ ਪੈਗ, ਹਾਂ ਉਹ ਤੇ ਲਿਖਿਆ ਯਾਰਾਂ ਦਾ ਹੈਲਦੀ ਪੈਗ।
ਲਿਖਿਆ, ਮੈਨੂੰ ਲੱਗਿਆ ਹਲਦੀ ਲਿਖਿਆ ਹਨਾ, ਯਾਰਾਂ ਦਾ ਹਲਦੀ ਆ।
ਪਹਿਲਾਂ ਮੈਨੂੰ ਵੀ ਹਲਦ ਵੀ ਲੱਗਦਾ ਹੁੰਦਾ ਸੀ। ਨਹੀਂ ਨਹੀਂ, ਬਹੁਤ ਸਵਾਦ ਆ ਇਹਨਾਂ ਦਾ ਗੰਨੇ ਦਾ ਜੂਸ ਯਾਰ। ਤੀਰਾ ਕਿ ਪਿੰਡ ਲੈ ਕੇ ਜਾਣਾ ਮੰਮੀ ਨੂੰ?
ਮੈਂ ਮਾੜਾ ਬੂਮ।
ਕਿੱਥੋਂ ਪਾਉਣਾ?
ਮੰਮੀ ਨੂੰ ਭੈਣੇ ਕਿੱਥੋਂ ਕਹਿੰਦੀ ਸੀ ਮੰਮੀ?
ਫੋਨ ਤਾਂ ਲਾਓ ਮੰਮੀ ਨੂੰ,
ਹੈਪੀ ਭੈਣੇ ਕਿੱਥੋਂ ਕਹਿੰਦੀ ਸੀ ਮੰਮੀ?
ਫੋਨ ਲਾ ਲਾ ਸੁਮਨੇ ਮੰਮੀ ਨੂੰ ਵੀ ਕਿੱਥੇ ਆ। ਲੈ ਫੋਨ ਤੇ ਲੱਗੀ ਖੜੀ ਆ, ਫੋਨ ਤੇ ਲੱਗੀ ਖੜੀ ਆ ਮਾਤਾ ਵੀ ਕਹਿੰਦੇ।
ਕਿੱਥੇ ਆ? ਹੁਣ ਪਿੱਛੇ ਜਗ੍ਹਾ ਨਹੀਂ ਹੋਣੀ ਮੈਂ ਨਾਲ।
ਹੁਣ ਪਹਿਲਾਂ ਚੱਲ ਡਿੱਗੀ ਚ ਕਰਕੇ ਆ।
ਕੋਈ ਨਾ, ਇੱਧਰ ਨੂੰ ਹੋ ਜਾ।
ਭੈਣੇ ਇੱਧਰ ਨੂੰ ਹੋ ਜਾਓ।
ਓ ਬੱਲੇ ਮੰਮੀ, ਸਤਿ ਸ੍ਰੀ ਅਕਾਲ।
ਹੌਲੀ।
ਹੋਰ ਮੰਮੀ ਠੀਕ ਆ? ਆ ਜਾਓ ਫਿਰ ਮਿਲਦੇ ਆ।
ਹਾਂ, ਡੈਡੀ ਮਿਲਿਆ ਸੀ ਪਿੱਛੇ, ਕਹਿੰਦਾ ਅੱਗੇ ਖੜੀ ਆ ਮੰਮੀ।
ਆ ਜਾਓ, ਆ ਜਾਓ। ਹੁਣ ਆਪਾਂ ਚੱਲਾਂਗੇ ਦਮਦਮਾ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਰਕਬਾ।
ਜਦੋਂ ਨਾ- ਨਾਨੀ ਹੁੰਦੀ ਸੀ ਜਿਉਂਦੀ, ਛੋਟੀ
ਹਾਂ,
ਇਧਰ ਟੱਟਾ ਨੇੜੇ ਹੀ ਆ ਨਾ ਇੱਥੋਂ ਲੈਣੇ।
ਤੁਰ ਕੇ ਆਉਂਦੇ ਹੁੰਦੇ ਸੀ ਅਸੀਂ।
ਹਾਂ, ਪੰਡੋਰੀ ਰਾਖਵਾ ਸਾਰੇ ਅਸੀਂ ਤੁਰ
ਦਮਦਮਾ ਸਾਹਿਬ
ਫੇਰ
ਕੇ।
ਅੱਛਾ ਜਾਂਦਾ ਹਾਂ।
ਪਾਪੇ ਨਾਲ ਆਉਂਦੇ ਹੁੰਦੇ ਜੇ ਛੁੱਟੀਆਂ ਤੇ, ਉਹ ਛੁੱਟੀਆਂ ਜਾਣਾ ਰਹਿਣ ਜੂਨ ਦੀਆਂ ਚ, ਫਿਰ ਸਕੂਟਰ ਤੇ ਆਉਂਦੇ ਹੁੰਦੇ ਸੀ।
ਜਿਹੜੇ ਮੰਮੀ ਬਾਬਾ ਲਹਿਣਾ ਜੀ ਸੀ, ਉਹ ਕੀ ਕੀ ਲੱਗਦੇ ਸੀਗੇ?
ਇਹ ਉਹ ਦਾਦਾ ਜੀ ਦੇ ਭਰਾ ਸੀਗੇ।
ਜਿਹੜੇ ਆ ਸੰਤਾਂ ਤੋਂ ਪਹਿਲਾਂ ਸੀਗੇ ਹਨਾ,
ਸਾਡੇ ਦਾਦਾ ਜੀ ਦੇ ਭਰਾ ਏਦੋਂ ਪਹਿਲਾਂ ਸੀਗੇ ਜਿਹੜੇ।
ਆ ਬਾਬਾ ਜੀ ਤੋਂ ਪਹਿਲਾਂ ਫਿਰ ਉਹ ਗੱਦੀ ਬਾਬਾ ਜੀ ਜੋਗਿੰਦਰ ਸਿੰਘ ਜੀ ਨੂੰ ਸੌਂਪ ਗਏ ਸੀ।
ਆਪਣੇ ਤੋਂ ਪੰਡੋਰੀਆਂ ਤੋਂ ਪੰਡੋਰੀ ਵਾਲਾ ਰੀਅਲ ਦਾਦਾ ਜੀ।
ਨਹੀਂ ਨਹੀਂ, ਸਾਡੇ ਦਾਦਾ ਆਪਦਾ ਸੀਗਾ ਜਿਹੜਾ, ਉਹਨਾਂ ਦੇ ਵੱਡੇ ਭਰਾ ਸੀ ਜਿਹੜੇ ਬਾਬਾ ਲਹਿਣਾ
ਨਹੀਂ, ਮੰਮੀ ਉਹਨਾਂ ਦਾ ਜਿਹੜਾ ਦਾਦੇ ਸੀ
ਹਾਂ ਵੀ ਛੋਟਾ ਛੋਟਾ ਦਾਦਾ, ਜਿਵੇਂ ਤੁਹਾਡਾ ਦਾਦਾ ਤੇ
ਸਿੰਘ ਜੀ ਦੀ ਬਰਸੀ ਆ ਹੁਣ।
ਜਿਨ੍ਹਾਂ ਦੀ ਬਾਰਸ਼ੀ ਅੱਜ।
ਇੱਧਰ
ਜਿਨ੍ਹਾਂ ਦੀ
ਹਾਂ, ਢੱਟਣਾ
ਟੱਟਾਣੇ ਟੱਟਾਣੇ।
ਇੱਥੇ ਮਨਾਉਂਦੇ ਹੁਣ ਪਿੰਡ ਵਾਲੇ ਗੁਰਦੁਆਰੇ ਢੱਟੀ।
ਪਹਿਲਾਂ ਘਰੇ ਵੀ ਮਨਾਉਂਦੇ ਹੁੰਦੇ ਸੀ ਨਾ, ਫਿਰ ਪਾਪੇ ਤੱਕ ਤਾਂ ਬਹੁਤ ਮਨਾਈ ਆ, ਫਿਰ ਪਾਪੇ ਤੋਂ ਬਾਅਦ ਚੱਲ ਵਧਾਤਾ ਸੀ।
ਅੱਛਾ, ਪਹਿਲਾਂ ਆਪਣੇ
ਫਿਰ ਹੁਣ ਹੁੰਦਾ ਤਾਂ ਹੈ ਨਹੀਂ ਸੀ ਕੋਈ, ਮਾਮਾ ਬਾਹਰੋਂ ਆ ਕੇ ਫਿਰ ਮਾਮੇ।
ਆ ਮੰਮੀ ਹੁਣਾਂ ਤਾਂ ਹੁਣ ਸਿਆਣਾ ਸਰੀਰ ਨਹੀਂ।
ਹਾਂ,
ਆ ਪੁਰਾਣਾ ਸਾਰਾ ਹੈ।
ਪੂਰਾ ਸਾਹਿਬ।
ਵਾਹ ਵਾਹ ਵਾਹ, ਦੱਸ ਇੱਥੇ ਆਏ ਦਸਵੇਂ ਪਾਤਸ਼ਾਹ
ਆਹ ਟੈਕ
ਹੂੰ, ਛੱਲਾ ਕੱਟਿਆ ਸੀ।
ਛੱਲਾ ਕੱਢਿਆ
ਲਾ ਇੱਥੇ ਰੱਖਿਆ ਵਾ ਕਿ ਉਹ ਕਿਤੇ ਲੈ ਗਏ?
ਆਹ ਤੇ ਉੱਥੇ ਪਤਾ ਦਰਖਤ ਤੇ ਉੱਥੇ ਲਾਏ ਹੋਏ ਨੇ ਬਲੈਕ।
ਅੱਛਾ, ਉਹ ਇਤਿਹਾਸ ਦੱਸਿਆ ਵਾ ਸਾਰਾ।
ਹਾਂ, ਉੱਥੇ ਕਿਸੇ ਨੇ ਹਨੀ ਕੱਟਿਆ ਨਹੀਂ ਸੀ, ਉਹਨਾਂ ਨੇ ਦਿਖਾਣਾ ਨੇ ਕੱਟਿਆ ਸੀ। ਉਹ ਕਹਿੰਦੇ ਸੀ ਮੰਗੋ ਕੀ ਮੰਗਣਾ, ਤੇ ਫਿਰ ਉਹ ਕਹਿੰਦੇ ਸਾਡੇ ਇੱਥੇ ਵਿਆਹ ਨਹੀਂ ਹੁੰਦੇ ਵੀ ਸਾਡੇ।
ਠੀਕ ਆ। ਹੂੰ,
ਉਹ ਕਹਿੰਦੇ ਇੱਕ ਨਹੀਂ ਦੋ ਦੋ ਤਿੰਨ ਤਿੰਨ ਹੋਣਗੇ, ਹੁਣ ਉਵੇਂ ਹੀ ਹੁੰਦੇ ਆ ਹੁਣ ਤੱਕ ਵੀ।
ਠੀਕ ਆ, ਠੀਕ।
ਦੋ ਵਿਆਹ ਇੱਕ ਜਣੇ ਦੇ।
ਹਾਂ, ਉਹ ਹੁਣ ਇੱਥੋਂ ਛੱਡ ਕੇ ਲੁਧਿਆਣੇ ਵੀ ਚਲੇ ਗਏ ਵੀ ਸਾਡੇ ਵਿਆਹ ਦੋ ਦੋ ਹੁੰਦੇ, ਉੱਥੇ ਵੀ ਉਵੇਂ ਹੀ ਹੁੰਦੇ ਆ ਕਹਿੰਦੇ।
ਸਤਨਾਮ ਸ੍ਰੀ ਵਾਹਿਗੁਰੂ। ਐ ਛੱਲਾ ਕੱਟਿਆ ਸੀ ਦਸਵੇਂ ਪਾਤਸ਼ਾਹ ਦਾ ਹੈ, ਛੱਲਾ ਸਾਹਿਬ। ਵਾਹਿਗੁਰੂ, ਸਤਨਾਮ ਸ੍ਰੀ। ਆਹ ਛੱਲਾ ਕੱਟਿਆ ਸੀਗਾ ਦਸਵੇਂ ਪਾਤਸ਼ਾਹ ਦਾ।
ਗੁਰਦੁਆਰਾ ਪੜ੍ਹ ਸਕਦੇ ਹੋ ਤੁਸੀਂ। ਇਕੱਤੀ ਦਸੰਬਰ ਸਤਾਰਾਂ ਸੌ ਚਾਰ ਨੂੰ ਆਏ ਸੀ ਗੁਰੂ ਸਾਹਿਬ ਇੱਥੇ। ਪੰਜ ਪਿਆਰਿਆਂ 'ਚ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਨੀ ਸਿੰਘ ਨਾਲ ਸੀ। ਸਾਰਾ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਵੀ ਬਹੁਤ ਭਾਗਾਂ ਵਾਲੇ ਆ ਜਿਹੜੇ ਇਸ ਜਗ੍ਹਾ ਦੇ ਦਰਸ਼ਨ ਕਰਨ ਨੂੰ ਮਿਲੇ ਆ, ਤੇ ਤੁਸੀਂ ਵੀ ਦਰਸ਼ਨ ਕਰੋ ਸਾਰੇ ਜਣੇ। ਇਹ ਸਰੋਵਰ ਆ,
ਉਮੜੀ ਆਵਤ ਜੰਗ ਕੋ, ਬਿਧੀ ਚੰਦ ਪਿਠ ਨੈਣ।
ਪੂਰਾ ਇਤਿਹਾਸ ਤੁਸੀਂ ਇੱਧਰੋਂ ਪੜ੍ਹ ਸਕਦੇ ਹੋ ਵੀ ਗੁਰੂ ਸਾਹਿਬ ਕਿੱਥੋਂ ਕਿੱਥੋਂ ਦੀ ਹੋ ਕੇ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਉਦੋਂ ਕਿੱਧਰ ਕਿੱਧਰ ਦੀ ਹੋ ਕੇ ਪਹੁੰਚੇ ਸੀ ਤਲਵੰਡੀ ਸਾਬੋ ਨੂੰ। ਇਹ ਕੁਟੀਆ ਆ ਜਾਂਦੀ ਹੈ ਬਾਬਾ ਨਿਰੰਜਨ ਸਿੰਘ ਜੀ ਦੀ,
ਹਮ
ਮੋਹੀ ਵਾਲੇ
ਆ ਬਾਬਾ ਕਬੀਰ ਬਾਬਾ ਘਰ
ਬਾਬਾ ਨਿਹਾਲ ਸਿੰਘ ਜੀ ਦੀ ਕੁਟੀਆ ਬਣੀ ਪਈ ਹੈ ਇੱਧਰ, ਨਾਲ ਹੀ ਗੁਰਦੁਆਰਾ ਸਾਹਿਬ ਦੇ ਮਗਰਲੀ ਸਾਈਡ ਸਕੂਲ ਦੇ ਵਿੱਚ। ਆਹ ਬਹੁਤ ਵਧੀਆ ਗੱਲ ਲੱਗੀ ਯਾਰ, ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਆਹ ਚੀਜ਼ ਹੋਣੀ ਚਾਹੀਦੀ ਆ, ਲਾਜ਼ਮੀ ਆ। ਆਹ ਲੰਗਰ 'ਚ ਮੰਮੀ ਖੀਰ ਖਵਾਉਂਦੇ ਹੁੰਦੇ ਆ
ਇੱਥੇ ਮੈਂ ਵੀ ਖਾ ਕੇ ਗਈ ਸੀ। ਕਾਹਦੇ ਵਾਸਤੇ?
ਕਾਸ ਤੋਂ ਵੀ?
ਬਈ ਕੋਈ ਵੀ ਦੁੱਖ ਆ ਵੀ ਲੋਟ ਹੋ ਜਾਂਦਾ। ਤਿੰਨ ਵੀਰ ਐਤਵਾਰ ਖਾਧੀ ਸੀ ਇੱਥੇ।
ਅੱਛਾ, ਕੋਈ ਵੀ ਰੋਗ ਹੋਵੇ ਦੂਰ ਹੋ ਜਾਂਦਾ।
ਹਾਂ, ਟੋਕਨ ਦਿੰਦੇ ਆ।
ਖਵਾਉਂਦੇ ਐਤਵਾਰ ਨੂੰ ਹੀ ਇਕੱਲੇ ਨੂੰ?
ਹੁਣ ਨਹੀਂ, ਉਦੋਂ ਲਗਾਤਾਰ ਖਵਾਈ ਸੀ ਨਾ।
ਅੱਛਾ, ਹੁਣ ਜਾਣੀ ਬੰਦ ਹੋ ਗਈ ਹੋਣੀ ਆ ਫਿਰ।
ਹਾਂ, ਹੁਣ ਬੰਦ ਆ, ਉਦੋਂ ਸੀ। ਮੈਂ ਤਾਂ ਆਪ ਲੱਤ ਦੀ ਮਾਰੀ ਆਈ ਸੀ।
ਠੀਕ ਠੀਕ ਆ।
ਕੌਣ ਬੈਠਾ ਉਹਦੀ ਕੁੜੀ, ਉਹ ਨਾ ਜੰਟੀ ਦੀ ਕੁੜੀ ਬੈਠੀ।
ਟੈਂ। ਉਹ ਦਿਲੂ, ਉਹ ਰੁੱਸ ਗਈ ਲੱਗਦੀ ਆ ਜਿਹੜਾ ਮਨਾਈ ਜਾਂਦਾ ਸੀ ਮੈਂ ਇਹੀ ਕਰਕੇ। ਓਏ ਉਹ ਕੋਈ ਨਾ ਭੂਆ, ਆ ਭੂਆ ਦੇ ਲਹਿੰਗਾ ਪਵਾਓ ਉਧਰ ਅੰਦਰੋਂ ਜਾ ਕੇ। ਭੂਆ ਸਤਿ ਸ੍ਰੀ ਅਕਾਲ। ਹੋਰ ਫਿਰ ਕਾਇਮ ਠੀਕ ਆ? ਇਹ ਤਾਂ ਹਾਂ ਠੀਕ ਆ। ਭੂਆ ਸਤਿ ਸ੍ਰੀ ਅਕਾਲ, ਠੀਕ ਹੋ? ਓਏ ਓਏ, ਕਿਹਦੇ ਨਾਲ ਲੱਗਿਆ ਸੀ ਚੈਟ ਕਰਨ? ਆ ਗੱਲਾਂ ਹੋਈਆਂ ਨੇ, ਕਹਿੰਦੇ ਭੂਆ ਨੇ ਨਹੁੰ ਹੀ ਨਹੀਂ ਤੋਰੀ, ਅਸੀਂ ਹੁਣ ਲੈਣ ਆਏ ਆ। ਸਹੀ ਗੱਲ ਆ, ਹਜੇ ਤਾਂ ਗੋਡੇ ਚੱਲਦੇ ਆ ਭੂਆ, ਫੇਰ ਤਾਂ ਹੀ ਮੰਨੀਏ। ਬਾਕੀ ਉਹਦੀ ਵਾਰੀ ਆ ਹੁਣ, ਉਹ ਗੱਲਾਂ ਬਹੁਤ ਕਰਦਾ ਫੋਨ ਤੇ। ਓਏ ਹਾਂ ਕੀ ਆ? ਹਾਂ ਆ ਜਾ।
ਲੈ।
ਹੂੰ
ਆ ਪਤਾ ਨਹੀਂ ਕਿਹਦੇ ਨਾਲ ਚੈਟ ਕਰੀ ਜਾਵੇ, ਅਸੀਂ ਗੇਟ ਹਾਰਨ ਮਾਰੀ ਵੀ ਗੇਟ ਖੋਲ। ਦਵਾਈ ਆ ਕੇ ਹੈ ਜਿਤਨੀ ਦੌੜ ਕਰ ਮਾਮਾ ਉਹਨਾਂ ਨੇ।
ਆ ਜਾਓ ਹੁਣ,
ਆ ਗਿਆ ਫੇਰ। ਚਲੋ ਠੀਕ ਆ।
ਆ ਜਾਓ ਜੀ, ਆ ਜਾਓ ਕਰਾਂ। ਮੈਂ ਕਹਿਣਾ ਰਹਿ ਪੈਨੇ ਇੱਥੇ ਹੀ ਅੱਜ।
ਇੱਕ ਮਿੰਟ ਰੁਕੀ, ਇੱਕ ਮਿੰਟ।
ਉਹ ਦੱਸ ਦੇ ਹੋਰ ਨਾ ਸੋਹਣੇ ਰੋਟੀ ਨੂੰ ਕਹਿ ਦੇਣਾ।
ਆ ਡੈਡੀ, ਮੰਮੀ ਆ, ਡੈਡੀ।
ਉਹ ਨੰਦ ਨੂੰ ਕਹ ਜੀ ਨਹੀਂ ਲੱਗਦਾ, ਹੁਣ ਲੈ ਕੇ ਆਵਾਂਗੇ।
ਆਏ ਕਰਦਾ ਮਾਮਾ, ਦੇਖ ਲੈ ਬੈਠੇ ਆ ਜੇ।
ਪਨੀਰ ਦੀ ਭੁਰਜੀ। ਇੰਦਰ ਆਇਆ ਪਹਿਲੀ ਵਾਰ ਵਿਆਹ ਤੋਂ ਰਾਤ।
ਆਹੋ, ਪਹਿਲੇ ਦਿਨ ਰਹਿਣ ਆਇਓ, ਪਹਿਲੇ ਦਿਨ ਰਹਿਣ ਆਇਓ।
ਇੰਦਰ ਆਇਆ, ਨੰਦਪ੍ਰੀਤ ਆਇਆ,
ਕਮਲ ਆ ਜਾ। ਬਸ ਬਸ।
ਨੂੰਹ ਰਾਣੀ ਆਈ ਆ, ਧੀ ਰਾਣੀ ਆਈ ਆ, ਸਾਰੇ ਇਕੱਠੇ ਹੋ ਗਏ।
ਅੱਜ ਸਾਰੇ ਇਕੱਠੇ।
ਹੂੰ
ਹੁਣ ਆਪਾਂ ਬਣਾਉਂਦੇ ਆ ਪਨੀਰ ਦੀ ਭੁਰਜੀ ਪਹਿਲਾਂ।
ਇੰਦਰ ਪਹਿਲਾਂ ਕਹਿੰਦਾ ਸੀ ਮੈਂ ਰਹਿ ਪਾਂ ਕਿ ਜਿੱਦਣ ਲੈਣ ਆਇਆ ਉਦੋਂ ਰਹਿ ਪਾਂ। ਫਿਰ ਨੰਦੂ ਕਹਿੰਦਾ ਮੈਂ ਵੀ ਤਾਂ ਹੀ ਆਉਂ ਜੇ ਤੁਸੀਂ ਰਹੋਗੇ।
ਹੂੰ
ਹੂੰ।
ਇਹ ਕੀ ਆ ਸੋਹਣੇ?
ਇਹ ਮੰਮੀ ਬਣਾਉਂਦੀ ਆ ਸਿੰਪਲ, ਉਹ ਦੂਜੀ ਭੁਰਜੀ।
ਹੂੰ
ਉਹ ਤਾਂ ਡੈਡੀ ਕਹਿੰਦਾ ਸੀ ਵੀ ਜਿਹੜੀ ਤੂੰ ਬਣਾਉਣੀ ਆ ਉਹ ਇਹ ਉਹ ਜਿਹੜੇ ਅੰਬਰਸਰੀ ਕੁਲਚੇ ਨਾਲ ਨਹੀਂ ਆਪਾਂ ਖਾਂਦੇ ਹੁੰਦੇ।
ਅੰਬਰਸਰੀ ਕੁਲਚੇ ਨਾ।
ਹੂੰ, ਅੰਬਰਸਰੀ ਕੁਲਚੇ ਤੇ ਭੁਰਜੀ।
ਇਹ ਕੀ ਪਾਇਆ?
ਦਹੀਂ ਦੇ ਵਿੱਚ ਬਸ ਮਸਾਲੇ ਫੈਂਟ ਲੈਣੇ ਆ।
ਹੂੰ
ਜਦੋਂ ਤੜਕਾ ਭੁੱਜ ਗਿਆ ਫਿਰ ਦਹੀਂ ਆਹ ਸਾਰੇ ਏਦਾਂ ਹੀ ਦਹੀਂ ਸਾਰੇ ਮਸਾਲੇ ਪਾ ਕੇ ਜਦੋਂ ਥੋੜਾ ਜਿਹਾ ਤੇਲ ਛੱਡ ਗਿਆ ਫਿਰ ਪਨੀਰ ਪਾ ਦੇਣਾ।
ਹੂੰ
ਫਿਰ ਉਹ ਰਸ ਮਿੱਸੀ ਜੀ ਬਣ ਜਾਂਦੀ ਹੈ, ਗਲ ਜੇ ਨੂੰ ਨਹੀਂ ਫੜਦੀ ਬਾਹਲੀ ਸੁੱਕੀ।
ਅੱਛਾ,
ਆ ਗਏ ਮੈਨੂੰ ਲੱਗਦਾ ਉਹਦੇ ਬੋਲਟ ਖੜਕਦਾ।
ਕੀ ਬਣਦਾ ਅੱਜ? ਪਨੀਰ ਭੁਰਜੀ ਹੈ ਮੰਮੀ?
ਪਨੀਰ ਭੁਰਜੀ। ਦਾਲ ਬਣ ਗਈ ਮੈਨੂੰ ਤਾਂ।
ਦਾਲ ਬਣ ਗਈ, ਤੜਕਾ ਹੀ ਲਾਉਣਾ।
ਗੇਟ ਖੁੱਲਾ ਬਾਹਰਲਾ, ਆ ਗਏ ਉਧਰ ਵੀ।
ਆ ਗਈ,
ਲਓ ਜੀ। ਲੱਗ ਗਿਆ ਭੁਰਜੀ ਦਾ ਤੜਕਾ। ਬਸ ਦਹੀਂ ਚ ਨਾ ਮਸਾਲੇ ਪਾ ਕੇ ਥੋੜੇ ਜਿਹੇ ਬਾਅਦ ਚ ਤੜਕੇ ਚ ਪਾਉਣਾ।
ਮਸਾਲਾ ਮਸੂਲਾ ਦੇ ਦੋ ਬਣਾ ਕੇ। ਉਹਦੇ ਚਿੱਲੀ ਚਿਕਨ ਪਿਆ।
ਚਲੋ ਮਾੜਾ ਜਿਹਾ ਰਿੱਝ ਗਿਆ ਨਾ ਬਸ ਦਹੀਂ ਆਏ ਨਾ, ਉਹ ਰਸ ਮਿੱਸੀ ਦੀ ਬੜੀ ਸਵਾਦ ਲੱਗਦੀ ਆ।
ਬਣ ਗਈ ਭੁਰਜੀ।
ਹੂੰ, ਬਸ ਥੋੜਾ ਸੇਕ ਲੱਗੂ ਹਜੇ।
ਚਲੋ ਜੀ,
ਇਹ ਤਾਂ ਮੈਂ ਵੀ ਬਣਾ ਲੈਂਦਾ,
ਪਨੀਰ ਦੀ ਭੁਰਜੀ।
ਹੈਂ, ਉੱਥੇ ਤੂੰ ਰੋਟੀ ਆਪੇ ਬਣਾਉਣਾ ਨਾ
ਮੈਂ ਬਣਾ ਲੈਂਦਾ।
ਤੇ ਹੋਰ ਹੁਣ ਕਿਹਨੇ ਬਣਾ ਕੇ ਦੇਣੀ ਇੱਥੇ?
ਹੋਰ ਕੌਣ ਬਣਾਉਂਦਾ? ਬਸ ਲੈ ਤੂੰ ਤਾਂ ਐਵੇਂ ਆ ਸਬਜ਼ੀ ਸੁਬਜ਼ੀ ਜਿਹੜੀ ਮਰਜ਼ੀ ਬਣਵਾ ਲਾ ਮੈਥੋਂ, ਪਰ ਰੋਟੀ ਨਹੀਂ ਵੇਲਣੀ ਆਉਂਦੀ ਮੈਨੂੰ।
ਹੁਣ ਤਾਂ। ਹੈਂ, ਚੱਲ ਕੱਲ ਨੂੰ ਆਲੂ ਵਾਲੀ। ਲੈ ਮੈਂ ਕਹਿਣ ਲੱਗੀ ਸੀ ਆਲੂ ਵਾਲੀਆਂ ਰੋਟੀਆਂ ਖਾਵਾਂਗੇ ਕੱਲ ਨੂੰ ਤੇਰੇ ਹੱਥ ਦੀਆਂ।
ਮਸਾਲਾ ਬਣਾ ਲਾ ਆਲੂ ਵਾਲਾ ਮੈਂ।
ਹੈਂ,
ਮਸਾਲਾ ਮਸੂਲਾ ਬਣਾ ਲਈਦਾ।
ਹੂੰ ਹੂੰ।
ਬਣ ਗਈ। ਕੀ ਰਹਿ ਗਿਆ ਹੁਣ? ਮਸਾਲਾ
ਹੂੰ ਕਿਆ ਪਾ ਲਾ।
ਨਾ ਨਾ ਬਾਲਿਆ ਸੀ ਨਾ ਮੀਟ ਮਸਾਲਾ, ਅਸੀਂ ਖਾਂਦੇ ਨਹੀਂ ਮੀਟ।
ਕੀ ਆਖਣਾ,
ਮੀਟ ਮਸਾਲਾ ਉਹੀ ਮਸਾਲਾ ਹੁੰਦਾ, ਇਹ ਹਲਦੀ ਨਹੀਂ।
ਮਸਾਲੇ ਤਾਂ ਪੈ ਹੀ ਜਾਂਦੇ ਆ। ਮੈਂ ਕਦੇ ਉਹ ਦਿਨ ਸੀ ਜਿੱਦਣ ਹੱਡ ਵੀ ਚੂਸ ਜਾਂਦੇ ਸੀ ਇਹਨਾਂ ਦੇ,
ਹੂੰ। ਆਪਾਂ ਆਪਾਂ ਬਹੁਤ ਖਾਦਾ ਹਨਾ, ਬੜਾ ਖਾਦਾ ਚਿਕਨ।
ਅੱਜ ਦੇਖ ਕੇ ਸੂਕ ਆਉਂਦੀ ਆ। ਹੂੰ
ਚਲੋ ਟਾਈਮ ਟਾਈਮ ਨਾਲ ਗੱਲ ਆ ਜਾਂਦੀ ਹੈ।
ਚਲੋ ਸਹੀ ਗੱਲ ਆ।